ਜਾਂਦੀ ਹੈ ਜੀ?
ਹਾਂਜੀ, ਕੱਟੀਆਂ ਝੋਟੀਆਂ ਹਰ ਇੱਕ ਤਰ੍ਹਾਂ ਦੀਆਂ ਮਿਲ ਜਾਂਦੀਆਂ ਵੀਰੇ।
ਛੋਟੀਆਂ, ਵੱਡੀਆਂ, ਬਾਕੀ ਮੋਹਰਾ, ਨੀਲੀ ਰਾਵੀ, ਬੂਰੀਆਂ, ਹਰੇਕ ਤਰ੍ਹਾਂ ਦੀਆਂ?
ਛੋਟੀਆਂ, ਵੱਡੀਆਂ। ਹਾਂਜੀ, ਹਾਂਜੀ।
ਠੀਕ।
ਇਹਦੀ ਉਮਰ ਵੀਰੇ ਆਪਣੇ 2.5 ਕੁ ਸਾਲ ਆ।
2.5 ਸਾਲ?
ਹਾਂਜੀ।
ਦੰਦਾਂ 'ਚ ਕਿਵੇਂ ਆ?
ਖੀਰੀ ਆ ਦੰਦਾਂ ਜੀ।
ਖੀਰੀ ਆ ਹਜੇ?
ਹਾਂਜੀ।
ਠੀਕ ਹੈ। ਤੇ ਇੱਕ ਇੱਧਰ ਨੀਲੀ ਖੜੀ ਹੈ, ਨੀਲੀ ਰਾਵੀ ਬੂਰੀ। ਦੇਖ ਸਕਦੇ ਹੋ ਤੁਸੀਂ ਸਾਹਮਣੇ। ਆਹ ਝੋਟੀ ਦੇ ਵਿੱਚ ਕੀ ਕਮੀ ਹੈ? ਸਿੰਗਾਂ ਦੀ ਕੁਆਲਿਟੀ, ਫੇਸ ਦੀ ਕੁਆਲਿਟੀ, ਬਾਡੀ ਬਣਤਰ ਦੀ ਬਹੁਤ ਚੰਗੀ ਹੈ ਤੇ ਥਣ ਲੇਵੇ ਦੀ ਵੀ ਬਹੁਤ ਸਾਫ਼ ਹੈਗੀ। ਪਤਾ ਨਹੀਂ ਕਿਉਂ ਕਿਸੇ ਨੇ ਇਹ ਵੇਚਤੀ, ਕੋਈ ਮਜਬੂਰੀ ਸੀ ਜਾਂ ਵੈਸੇ ਹੀ ਵੇਚਤੀ। ਇਹ ਦੇਖੋ ਔਸਰ, ਇਹ ਤਾਂ ਹਜੇ ਪਹਿਲੀ ਵਾਰ ਵੀ ਨਹੀਂ ਸੂਈ ਹੋਣੀ, ਕਿੰਨੀ ਚੰਗੀ ਹੈ। ਸਿੰਗਾਂ ਦੀ ਕੁਆਲਿਟੀ, ਬਾਡੀ ਬਣਤਰ ਸਾਰੇ ਪੱਖਾਂ ਤੋਂ ਬਹੁਤ ਚੰਗੀ ਹੈਗੀ। ਇਹ 'ਚ ਧਨੌਲਾ ਮੰਡੀ ਤੇ ਤੁਸੀਂ ਦੇਖ ਸਕਦੇ ਹੋ ਦੋਸਤੋ, ਕਾਟੂ ਮਾਲ ਦੇ ਵਿੱਚ ਬਹੁਤ ਚੰਗੀਆਂ ਚੰਗੀਆਂ ਮੱਝਾਂ ਹੁੰਦੀਆਂ ਗੀਆਂ। ਜਿਵੇਂ ਹੁਣ ਆਹ ਝੋਟੀ ਦੇਖ ਸਕਦੇ ਹੋ ਤੁਸੀਂ ਸਾਹਮਣੇ, ਆਹ ਝੋਟੀ ਦੇ ਵਿੱਚ ਕੀ ਕਮੀ ਹੈ? ਸਿੰਗਾਂ ਦੀ ਕੁਆਲਿਟੀ, ਫੇਸ ਦੀ ਕੁਆਲਿਟੀ, ਬਾਡੀ ਬਣਤਰ ਦੀ ਬਹੁਤ ਚੰਗੀ ਹੈ ਤੇ ਥਣ ਲੇਵੇ ਦੀ ਵੀ ਬਹੁਤ ਸਾਫ਼ ਹੈਗੀ। ਪਤਾ ਨਹੀਂ ਕਿਉਂ ਕਿਸੇ ਨੇ ਇਹ ਵੇਚਤੀ, ਕੋਈ ਮਜਬੂਰੀ ਸੀ ਜਾਂ ਵੈਸੇ ਹੀ ਵੇਚਤੀ। ਕੋਈ ਕਮੀ ਤਾਂ ਇਹਦੇ ਵਿੱਚ ਲੱਗਦੀ ਨਹੀਂ ਹੈਗੀ ਵੈਸੇ। ਸਿੰਗਾਂ ਸੁੰਗਾਂ ਨੂੰ, ਥਣ ਥੁਣ ਵੇਖੋ ਇਹਦੇ ਕਿੰਨੇ ਚੰਗੇ ਹੈਗੇ। ਬਾਡੀ ਬਣਤਰ ਦੀ ਬਹੁਤ ਚੰਗੀ ਹੈ, ਕਿਸੇ ਪੱਖ ਤੋਂ ਕੋਈ ਕਮੀ ਨਹੀਂ, ਬਹੁਤ ਸੁਨੱਖੀ ਝੋਟੀ ਹੈਗੀ। ਪਤਾ ਨਹੀਂ ਕੀ ਕਾਰਨ ਵੀ ਇਹ ਵਿਚਾਰੀ ਵੇਚਤੀ ਵੱਢਣ ਵਾਲਿਆਂ ਨੂੰ। ਇੱਕ ਇੱਧਰ ਨੀਲੀ ਖੜੀ ਹੈ, ਨੀਲੀ ਰਾਵੀ ਬੂਰੀ, ਬੂਰੀ ਦੇ ਵਿੱਚ ਕੁਛ ਇੱਧਰ ਜਾਨਵਰ ਖੜੇ ਆ। ਦੇਖੋ, ਆਹ ਝੋਟੀ ਖੜੀ ਹੈਗੀ। ਆਹ ਤੋਕੜ ਆ ਗਈ। ਇੱਕ ਆਹ ਝੋਟੀ ਕਿੰਨੀ ਸੋਹਣੀ ਖੜੀ ਆ, ਦੇਖੋ ਔਸਰ, ਇਹ ਤਾਂ ਹਜੇ ਪਹਿਲੀ ਵਾਰ ਵੀ ਨਹੀਂ ਸੂਈ ਹੋਣੀ, ਕਿੰਨੀ ਚੰਗੀ ਹੈ। ਸਿੰਗਾਂ ਦੀ ਕੁਆਲਿਟੀ, ਬਾਡੀ ਬਣਤਰ ਸਾਰੇ ਪੱਖਾਂ ਤੋਂ ਬਹੁਤ ਚੰਗੀ ਹੈਗੀ। ਇਹ 'ਚ ਕੀ ਕਮੀ ਆ? ਇਹ ਵੀ ਕਾਟੂ ਮਾਲ 'ਚ ਜਾਣੀ ਹੈ, ਜੇ ਕੋਈ ਲੈ ਗਿਆ ਤਾਂ ਠੀਕ ਆ। ਇੱਕ ਇੱਧਰ ਖੜੀ ਹੈ ਵਿਚਾਰੀ ਛੋਟੀ ਜਿਹੀ ਕੱਟੀ, ਇਹ ਵੀ ਮੇਰੇ ਖਿਆਲ ਨਾਲ ਕਾਟੂ ਮਾਲ 'ਚ ਹੀ ਹੋਣੀ ਹੈਗੀ। ਜੇ ਕੋਈ ਲੈ ਗਿਆ ਤਾਂ ਠੀਕ ਆ, ਨਹੀਂ ਇਹ ਵੀ ਵੱਢੀ ਜਾਣੀ ਹੈ ਵਿਚਾਰੀ। ਇਹੋ ਜਿਹੀਆਂ ਕੱਟੀਆਂ ਖਰੀਦ ਕੇ ਲੈ ਜਾਇਆ ਕਰੋ ਇੱਥੋਂ, ਇਹਨਾਂ ਦੀ ਜਾਨ ਬਚ ਜੇ ਇੱਥੋਂ। ਆ ਇੱਧਰ ਕਾਫੀ ਮਾਲ ਆ। ਇੱਧਰ ਕੱਟੀਆਂ ਖੜੀਆਂ ਦੇਖੋ। ਇੱਧਰ ਇੱਕ ਬੂਰਾ ਕੱਟਾ ਜਾਂਦਾ, ਇਹ ਵੀ ਬਾਬਾ ਵੇਚਣ ਵਾਸਤੇ ਆਇਆ, ਘਰੇਲੂ ਆ। ਇੱਕ ਆਹ ਝੋਟੀ ਤੁਸੀਂ ਦੇਖ ਸਕਦੇ ਹੋ, ਇਹ ਵੀ ਕਾਟੂ ਵਾਲੀ ਲਈ ਫਿਰਦੇ ਹੈਗੇ, ਸੋਹਣੀ ਝੋਟੀ ਹੈਗੀ।
ਇਹ ਤੋਕੜ, ਮੁੱਲ 60,000 ਇਹਦਾ। ਆ ਵੀ ਝੋਟੀ ਬਹੁਤ ਸੋਹਣੀ ਹੈ, ਦੇਖੋ ਤੁਸੀਂ। ਹੈ ਖਾਲੀ ਆ, ਤੋਕੜ ਹੋਣੀ ਆ ਇਹ। ਬੱਚਾ ਇਹਦੇ ਨਾਲ ਕੱਟਾ ਗਾ। ਝੋਟੀ ਬਹੁਤ ਸੋਹਣੀ ਹੈਗੀ, ਜੇ ਕੋਈ ਲੈ ਗਿਆ ਖਰੀਦ ਕੇ ਤਾਂ ਠੀਕ ਆ, ਨਹੀਂ ਹੋ ਸਕਦਾ ਇਹ ਵੀ ਕਾਟੂ ਵਾਲੀ ਲੈ ਜਾਣ। ਤੇ ਲਈ ਵੀ ਖੈਰ ਕਾਟੂ ਵਾਲੀ ਫਿਰਦੇ ਆ। ਦੇਖੋ ਤੁਸੀਂ, ਝੋਟੀ ਸੋਹਣੀ ਆ, ਚੰਗੀ ਹੈਗੀ। ਬਾਕੀ ਕੱਟੀਆਂ ਇੱਧਰ ਵੀ ਖੜੀਆਂ ਤਿੰਨ ਚਾਰ, ਮੇਰੇ ਖਿਆਲ ਦੇ ਨਾਲ ਇਹ ਤਾਂ ਸੇਲ ਵਾਸਤੇ ਹੋਣਗੀਆਂ। ਇੱਕ ਬੂਰੀ ਖੜੀ ਹੈਗੀ ਤੇ ਬਾਕੀ ਮੋਹਰਾ ਦੇ ਵਿੱਚ ਆ। ਇੱਕ ਇੱਧਰ ਵੱਡੀ ਝੋਟੀ ਹੈਗੀ, ਇਹ ਵੀ ਸੋਹਣੀ ਹੈਗੀ। ਬਾਕੀ ਇੱਧਰ ਮਾਲ ਉਤਰੀ ਜਾਂਦਾ ਗਾ। ਸਵੇਰ ਸਵੇਰ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ। ਇਧਰ ਕੱਟੇ ਵੀ ਬਹੁਤ ਆ ਗਏ ਤੇ ਬਾਕੀ ਇਧਰ ਕੱਟੀਆਂ ਖੜੀਆਂ ਗਈਆਂ ਤਿੰਨ। ਇਹ ਮੇਰੇ ਖਿਆਲ ਨਾਲ ਇਹ ਵੀ ਸੇਲ ਵਾਸਤੇ ਹੀ ਹੈ। ਇਧਰ ਬੂਰੀ ਫਿਰਦੀ ਆ, ਬੂਰੀ ਦੇ ਨਾਲ ਕੱਟੀ ਹੈਗੀ। ਤੋਕੜ ਪਸ਼ੂ ਤੇ ਤੋਕੜ ਗੱਭਣ, ਹਰੇਕ ਤਰ੍ਹਾਂ ਦਾ ਪਸ਼ੂ ਇੱਥੇ ਪਹੁੰਚਦਾ ਹੈਗਾ। ਤੇ ਆ ਵੀ ਬਾਈ ਸੇਲ ਵਾਸਤੇ ਲੈ ਕੇ ਆਇਆ, 10 ਕਿਲੋ ਦੁੱਧ ਆ ਬਾਈ ਕਹਿੰਦਾ। ਇਹ ਵੀ ਕਾਟੂ ਵਾਲੇ ਖਰੀਦਣ ਨੂੰ ਫਿਰਦੇ ਹੈਗੇ ਇਹਨੂੰ। ਬਾਕੀ ਇੱਧਰ ਵੀ ਕੱਟੀਆਂ ਖੜੀਆਂ ਦੇਖ ਸਕਦੇ ਹੋ ਤੁਸੀਂ। ਤਾਂ ਵੀ ਖੜੀਆਂ ਤਿੰਨ ਚਾਰ ਕੱਟੀਆਂ ਤੇ ਇੱਧਰ ਥੱਲੇ ਖੜੀਆਂ ਗਈਆਂ। ਬਹੁਤ ਕੱਟੀਆਂ ਝੋਟੀਆਂ ਸੇਲ ਵਾਸਤੇ ਆਉਂਦੀਆਂ ਗਈਆਂ। ਤੇ ਲਓ ਵੀ ਦੋਸਤੋ, ਚਾਰ ਪੰਜ ਨਗ ਤੁਹਾਨੂੰ ਆਪਾਂ ਦਿਖਾਉਂਦੇ ਆ ਕੱਟੀਆਂ ਤੇ। ਆਹ ਕੱਟੀ ਤਾਂ ਜਾਣੀ ਕਿ ਬਣਨ ਨਾਲ ਕੋਈ ਹੈਗੀ ਤੇ ਦੂਜੀਆਂ ਥੋੜੀਆਂ ਜਿਹੀਆਂ ਛੋਟੀਆਂ ਗਈਆਂ। ਤੇ ਮਾਲ ਹਰੇਕ ਤਰ੍ਹਾਂ ਦਾ ਹੁੰਦਾ ਬਾਬੇ ਕੋਲੇ ਤੇ ਆਪਾਂ ਡਿਟੇਲ ਪੁੱਛ ਲੈਂਦੇ ਆ ਸਾਰੀ। ਇੱਧਰ ਆਪਾਂ ਵੱਡੀ ਤੋਂ ਸ਼ੁਰੂ ਕਰ ਲੈਂਦੇ ਆਗੇ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਆਪਣਾ ਨਾਮ ਵੀਰੇ ਬਾਬਾ ਫਲੌਰ ਸਿੰਘ।
ਹਾਂਜੀ।
ਪਿੰਡ ਮਿੱਡਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਜ਼ਿਲ੍ਹਾ ਮੁਕਤਸਰ ਸਾਹਿਬ ਜੀ।
ਹਾਂਜੀ।
ਠੀਕ ਹੈ ਜੀ, ਕੰਟੈਕਟ ਨੰਬਰ?
98763 90717।
98763 90717।
90717। ਹਾਂਜੀ।
ਤੇ ਆਪਣਾ ਕੱਟੀਆਂ ਝੋਟੀਆਂ ਦਾ ਕੰਮ ਹੀ ਸਪੈਸ਼ਲ?
ਆਪਣਾ ਇਹ ਮਈਆਂ ਝੋਟੀਆਂ ਕੱਟੀਆਂ ਦਾ ਜੀ।
ਠੀਕ ਆ, ਮਤਲਬ ਦੁੱਧ ਵਾਲੇ ਪਸ਼ੂ ਵੀ ਆ ਜਾਂਦੇ ਆ?
ਹਾਂਜੀ, ਦੁੱਧ ਵਾਲੇ ਵੀ ਆ ਜਾਂਦੇ ਆ।
ਠੀਕ ਆ, ਉਹ ਜ਼ਿਆਦਾ ਕੱਟੀਆਂ ਝੋਟੀਆਂ ਦਾ ਨਾ?
ਜ਼ਿਆਦਾ ਸ਼ੌਂਕ ਆ ਕੱਟੀਆਂ ਝੋਟੀਆਂ ਦਾ।
ਠੀਕ ਹੈ ਜੀ, ਤੇ ਕੱਟੀ ਝੋਟੀ ਫਿਰ ਹਰੇਕ ਤਰ੍ਹਾਂ ਦੀ ਮਿਲ ਜਾਂਦੀ ਹੈ ਜੀ?
ਹਾਂਜੀ, ਕੱਟੀਆਂ ਝੋਟੀਆਂ ਹਰ ਇੱਕ ਤਰ੍ਹਾਂ ਦੀ ਮਿਲ ਜਾਂਦੀਆਂ ਵੀਰੇ।
ਛੋਟੀਆਂ, ਵੱਡੀਆਂ, ਬਾਕੀ ਮੋਹਰਾ, ਨੀਲੀ ਰਾਵੀ, ਬੂਰੀਆਂ ਹਰੇਕ ਤਰ੍ਹਾਂ ਦੀਆਂ?
ਛੋਟੀਆਂ, ਵੱਡੀਆਂ। ਹਾਂਜੀ, ਹਾਂਜੀ।
ਠੀਕ ਹੈ ਜੀ, ਤੇ ਆਪਾਂ ਊਂ ਮੰਡੀਆਂ ਤੇ ਵੀ ਪਹੁੰਚਦੇ ਹਾਂ ਹਰੇਕ ਤੇ, ਹਨਾ?
ਹਾਂਜੀ, ਹਾਂਜੀ।
ਤੇ ਆਪਾਂ ਇਸ ਝੋਟੀ ਤੋਂ ਸ਼ੁਰੂ ਕਰੀਏ, ਇਹਦੀ ਕਿੰਨੀ ਕੁ ਉਮਰ ਹੋਊਗੀ ਜੀ?
ਇਹਦੀ ਉਮਰ ਵੀਰੇ ਆਪਣੇ 2.5 ਸਾਲ ਆ।
2.5 ਸਾਲ।
ਹਾਂਜੀ।
ਦੰਦਾਂ 'ਚ ਕਿਵੇਂ ਆ?
ਖੀਰੀ ਆ ਦੰਦਾਂ ਜੀ।
ਖੀਰੀ ਆ ਹਜੇ?
ਹਾਂਜੀ।
ਠੀਕ ਹੈ, ਤੇ ਉਮਰ ਇਹਦੀ ਅੰਦਾਜ਼ਾ ਫਿਰ ਮਤਲਬ ਬਣਦੀ ਹੋਊਗੀ?
ਉਮਰ 2.5 ਸਾਲ ਦੀ ਹੋ ਗਈ ਨਾ।
ਫਿਰ ਦੋ ਦੰਦ ਹੋ ਗਈ ਹੋਊ ਕਿ ਖੀਰੀ ਆ?
ਹਾਂ ਬਸ ਹੁਣ ਖੀਰੀਆਂ ਵਰਗੀ ਹੈ ਜੀ।
ਖੀਰੀਆਂ ਵਰਗੂ ਹੀ ਆ ਨਾ। ਠੀਕ ਆ, ਤੇ ਮੁੱਲ ਕਿੰਨਾ ਰੱਖਦੇ ਆਪਾਂ ਦਾ?
ਇਹਦਾ ਮੁੱਲ ਵੀਰੇ 35,000 ਰੁਪਇਆ ਮੰਗਦੇ ਆ।
35,000।
ਹਾਂਜੀ।
ਠੀਕ ਹੈ, ਤੇ ਹਜੇ ਗੱਭਣ ਤਾਂ ਨਹੀਂ?
ਨਹੀਂ, ਗੱਭਣ ਨਹੀਂ ਹੈ ਜੀ।
ਠੀਕ, ਊਂ ਹੋਣ ਦੇ ਲਾਇਕ ਹੀ ਆ ਨਾ।
ਉਹ ਤੇ ਲੈ ਗਿਆ।
ਠੀਕ ਆ, ਬਾਕੀ ਹੋ ਜੂ ਮੌਕੇ ਤੇ ਮਾੜਾ ਮੋਟਾ।
ਮੌਕੇ ਤੇ ਮਾਨਤਾਨ ਕਰਦੇ ਆ ਜੀ।
ਠੀਕ ਹੈ ਜੀ। ਤੇ ਇੱਧਰ ਜਿਹੜੀ ਛੋਟੀ ਆ ਜੀ, ਇਹ ਕਿੰਨੀ ਕੁ ਉਮਰ ਦੀ ਹੋਊ?
ਇਹ ਤਾਂ ਵੀਰੇ ਸਾਲ ਦੇ ਆਸ-ਪਾਸ ਆ।
ਸਾਲ ਦੇ ਆਸ-ਪਾਸ ਆ। ਇਹਦੀ ਉਮਰ?
ਇਹ ਉਮਰ ਦੀ ਸਾਲ ਹੋ ਗਈ ਨਾ।
ਰੇਟ ਇਹਦਾ?
ਹਾਂਜੀ।
ਰੇਟ?
ਇਹਦਾ ਰੇਟ ਵੀ 13,000 ਰੁਪਇਆ।
13,000।
ਹਾਂਜੀ।
ਠੀਕ ਹੈ ਜੀ, ਇਹਦਾ ਰੇਟ ਹੈਗਾ ਦੋਸਤੋ 13,000। ਛੋਟੀ ਉਮਰ ਦੇ ਵਿੱਚ ਆ, ਸਾਲ ਕੁ ਦੀ ਹੋਣੀ ਹੈਗੀ, ਦੇਖ ਸਕਦੇ ਹੋ ਤੁਸੀਂ। ਤੇ ਇੱਕ ਆ ਵੱਡੀ ਹੋਰ ਆ ਗਈ, ਇਹ ਵੀ ਗੱਭਣ ਹੋਣ ਵਾਲੀ ਕੋਈ ਆ ਨਾ। ਇਹ ਗੱਭਣ ਆ ਕਿਵੇਂ ਆ?
ਖੀਰੀ ਆ ਬਾਈ।
ਖੀਰੀ ਆ?
ਨਹੀਂ, ਗੱਭਣ ਨਹੀਂ।
ਗੱਭਣ ਨਹੀਂ ਊਂ, ਜਾਣੀ ਖੀਰੀ ਆ, ਬਣਨ ਵਾਲੀ ਕੋਈ ਆ ਨਾ। ਠੀਕ ਆ, ਤੇ ਉਮਰ ਅੰਦਾਜ਼ਾ ਕਿੰਨੀ ਹੋਊਗੀ?
ਹਾਂਜੀ।
ਉਮਰ ਅੰਦਾਜ਼ਾ ਜਿਹਾ?
ਵੀਰੇ, 2.75 ਸਾਲ।
ਠੀਕ ਹੈ, ਤੇ ਰੇਟ ਇਹਦਾ?
ਹਾਂਜੀ।
ਰੇਟ?
ਰੇਟ 45,000 ਰੁਪਇਆ।
45, ਬਾਕੀ ਹੋ ਜੂ ਮੌਕੇ ਤੇ ਚੋਂ ਵੀ।
ਹੋ ਜੀ ਮਾਨਤਾਨ।
ਠੀਕ ਹੈ। ਲਓ ਵੀ ਦੋਸਤੋ, ਇਹ ਵੀ ਝੋਟੀ ਬਹੁਤ ਸੋਹਣੀ ਆ, ਇਹ ਤਾਂ ਜਮਾ ਗੱਭਣ ਹੋਣ ਦੇ ਲਾਇਕ ਹੀ ਹੈਗੀ, ਬਸ ਥੋੜੇ ਜਿਹੇ ਟਾਈਮ 'ਚ ਗੱਭਣ ਹੋ ਜਾਣੀ ਹੈਗੀ ਇਹ। ਤੇ ਇੱਧਰ ਆਪਾਂ ਆ ਜਿਹੜੀ ਆਪਣੀ ਬੂਰੀ ਹੈਗੀ ਜੀ, ਇਹਦੀ ਉਮਰ ਕਿੰਨੀ ਕੁ ਹੈਗੀ?
ਹਾਂਜੀ। ਇਹਦੀ ਹੈਗੀ 12 ਕੁ ਮਹੀਨੇ। ਕਿੱਧਰ ਲੱਗ ਗਏ?
ਕਿੰਨੀ?
12 ਮਹੀਨੇ।
ਮਤਲਬ ਸਾਲ ਕੁ ਦੇ ਲਗਭਗ ਆ ਨਾ।
ਹਾਂਜੀ।
ਠੀਕ ਹੈ, ਤੇ ਇਹਦਾ ਰੇਟ ਜੀ?
ਇਹਦਾ 22,000 ਰੁਪਇਆ ਮੰਗਦੇ ਆ।
ਇਹਦਾ 22,000। ਠੀਕ ਹੈ, ਮੌਕੇ ਤੇ ਹੋ ਜੂ ਹਨਾ।
ਹੋ ਜੂ ਮਾਨਤਾਨ।
ਤੇ ਆ ਵੀ ਆਪਣੀ ਹੀ ਆ?
ਇਹ ਵੀ ਆਪਣੀ ਹੈ ਜੀ।
ਇਹਦੀ ਉਮਰ ਕਿੰਨੀ ਹੋਊ ਅੰਦਾਜ਼ਾ? ਅੰਦਾਜ਼ਾ ਕਿੰਨੀ ਉਮਰ ਹੋਊ?
ਇਹ ਲਗਭਗ 1.5 ਸਾਲ ਦੇ।
1.5 ਸਾਲ ਦੇ ਲਗਭਗ ਹੈਗੀ।
1.5 ਸਾਲ।
ਤੇ ਇਹਦਾ ਰੇਟ ਕਿੰਨਾ ਹੋਊਗਾ ਜੀ? ਇਹਦਾ ਰੇਟ 17,000।
17,000 ਰੁਪਇਆ। ਹਾਂਜੀ।
ਠੀਕ ਹੈ, ਬਾਕੀ ਮੌਕੇ ਤੇ ਹੋ ਜੂ ਸਾਰਿਆਂ ਚੋਂ ਹਨਾ।
ਮੌਕੇ ਤੇ ਹੋ ਜੂ ਮਾਨਤਾਨ।
ਠੀਕ ਹੈ ਜੀ। ਆ ਬਸ ਜਿੰਨੇ ਪਸ਼ੂ ਸੀਗੇ ਆਪਾਂ ਲੈ ਕੇ ਆਏ, ਦਿਖਾਤੇ ਸਾਰੇ ਹੋ ਹਨਾ।
ਹਾਂਜੀ ਹਾਂ, ਬਾਕੀ ਨਾ ਘਰੇ ਪਸ਼ੂ ਹੁੰਦੇ ਆ।
ਠੀਕ ਹੈ ਜੀ।
ਕੱਟੀਆਂ ਹੁੰਦੀਆਂ ਆਪਣੇ 35 40 ਦੇ ਲਗਭਗ ਹਰ ਵੇਲੇ।
35 40 ਹੁੰਦੀਆਂ ਗੀਆਂ।
ਹਾਂਜੀ।
ਠੀਕ ਆ, ਵੀ ਕੋਈ ਘਰੋਂ ਆ ਕੇ ਤਸੱਲੀ ਕਰਕੇ ਘਰੋਂ ਵੀ ਲਿਜਾ ਸਕਦਾ।
ਹਾਂਜੀ, ਘਰੋਂ ਲਿਜਾ ਸਕਦਾ।
ਠੀਕ ਆ, ਕਦੋਂ ਮਰਜ਼ੀ ਆ ਜੇ, ਜਾਣੀ ਹੁੰਦੀਆਂ ਹੀ ਆ।
ਜਦੋਂ ਮਰਜ਼ੀ ਆਏ ਫੋਨ ਕਰਕੇ।
ਠੀਕ ਹੈ ਜੀ।
ਹਾਂਜੀ।
ਇੱਕ ਵਾਰੀ ਐਡਰੈਸ ਨੰਬਰ ਦੁਬਾਰੇ ਬੋਲ ਦਿਓ ਜੀ।
ਪਿੰਡ ਮਿੱਡਾ ਵੀਰੇ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਹਾਂਜੀ। ਠੀਕ ਹੈ ਜੀ।
ਫੋਨ ਨੰਬਰ 98763 90717।
ਹਾਂਜੀ। 98763 90717।
90717। ਹਾਂਜੀ।
ਠੀਕ ਹੈ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਕੀ ਫਤਿਹ। ਲੋ ਵੀ ਦੋਸਤੋ, ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਦੇ ਨਾਲ, ਕਾਫੀ ਕੱਟੀਆਂ ਝੋਟੀਆਂ ਹੁੰਦੀਆਂ ਬਾਈ ਦੇ ਕੋਲੇ, ਤੇ ਤੁਸੀਂ ਗੱਲਬਾਤ ਕਰਕੇ ਖਰੀਦ ਸਕਦੇ ਹੋ। ਘਰੇ ਵੀ ਪਸ਼ੂ ਬਹੁਤ ਹੁੰਦੇ ਆ, ਬਾਕੀ ਹਰੇਕ ਮੰਡੀ ਤੇ ਬਾਈ ਪਹੁੰਚਦਾ ਹੈਗਾ, ਤੇ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ।
ਕਿੱਡੀ ਵੱਡੀ ਕਰਦੀ ਆ।
ਤੇ ਬਾਕੀ ਤੁਹਾਨੂੰ ਹੋਰ ਵੀ ਆਪਾਂ ਮਾਲ ਦਿਖਾਉਣੇ ਆਂਗੇ। ਆਵੇ ਇੱਧਰ ਵੀ ਕੱਟੀਆਂ ਖੜੀਆਂ ਹੈਗੀਆਂ ਦੋ, ਤੁਸੀਂ ਦੇਖ ਸਕਦੇ ਹੋ। ਇੱਕ ਆਹ ਕੱਟੀ ਖੜੀ ਹੈ ਤੇ ਇੱਕ ਇੱਧਰ ਕੱਟੀ ਖੜੀ ਹੈਗੀ। ਸੇਲ ਵਾਸਤੇ ਵੀ ਕਾਫੀ ਕੱਟੀਆਂ ਆਉਂਦੀਆਂ ਗੀਆਂ, ਵਪਾਰੀ ਲੈ ਕੇ ਆਉਂਦੇ ਹੈਗੇ, ਤੇ ਬਾਕੀ ਕਾਟੂ ਮਾਲ ਦੇ ਵਿੱਚ ਵੀ ਬਹੁਤ ਹੁੰਦੀਆਂ ਗੀਆਂ। ਤੇ ਬਾਕੀ ਇੱਥੇ ਤੁਸੀਂ ਨਿਗਾਹ ਮਾਰ ਲਿਆ ਕਰੋ।
ਕਈ ਵਾਰੀ ਕਾਟੂ ਮਾਲ 'ਚ ਹੁੰਦੀਆਂ ਜਿਵੇਂ ਹਨਾ, ਉਹ ਦੇਖ ਲਿਆ ਕਰੋ ਵੀ ਕਾਟੂ ਮਾਲ 'ਚ ਤਾਂ ਨਹੀਂ। ਜਿਹੜੇ ਕਾਟੂ ਮਾਲ ਦੇ ਵਿੱਚ ਹੁੰਦੀਆਂ, ਉਹ ਤੁਸੀਂ ਇੱਥੋਂ ਖਰੀਦ ਲਿਆ ਕਰੋ। ਇੱਧਰ ਬੂਰੀ ਖੜੀ ਹੈ, ਦੇਖ ਸਕਦੇ ਹੋ। ਤੇ ਕਾਟੂ ਮਾਲ ਦੇ ਵਿੱਚੋਂ ਇਹਨਾਂ ਦੀ ਜਾਨ ਬਚਾ ਲਿਆ ਕਰੋ, ਨਾਲੇ ਤਾਂ ਤੁਹਾਨੂੰ ਇਹ ਆਮਦਨ ਦੇਣਗੀਆਂ ਹਨਾ, ਸਾਂਭੋਗੇ। ਕੱਟੀ ਝੋਟੀ ਤਾਂ ਤੁਸੀਂ ਊਂ ਵੀ ਖਰੀਦਣੀ ਹੁੰਦੀ ਹੈਗੀ, ਤੇ ਬਾਕੀ ਜੇ ਤੁਸੀਂ ਕਾਟੂ ਮਾਲ 'ਚੋਂ ਖਰੀਦ ਲਓਗੇ ਤਾਂ ਇੱਕ ਤਰ੍ਹਾਂ ਦਾ ਪੁੰਨ ਦਾ ਕੰਮ ਹੀ ਹੋਊਗਾ, ਕਿਉਂਕਿ ਇਹਨਾਂ ਦੀ ਜਾਨ ਬਚ ਜਾਊਗੀ। ਆ ਵੀ ਝੋਟੀ ਦੇਖ ਸਕਦੇ ਹੋ ਤੁਸੀਂ। ਆਹ ਕੱਟੀਆਂ ਵੀ ਦੋ ਬਹੁਤ ਵਧੀਆ ਖੜੀਆਂ ਗਈਆਂ। ਆਹ ਵੀ ਬਾਈ ਚਾਹ ਪੀ ਜਾਂਦੇ, ਕਹਿੰਦੇ ਪਹਿਲੀ ਵਾਰ ਮੰਡੀ ਆਏ ਆ, ਸਾਡੀ ਵੀ ਬਣਾ ਦਿਓ। ਤੇ ਬਾਕੀ ਤੁਸੀਂ ਇੱਧਰ ਦੇਖ ਸਕਦੇ ਹੋ ਮਾਹੌਲ, ਇੱਧਰ ਵੀ ਕਾਫੀ ਖੜੀਆਂ ਗਈਆਂ ਕੱਟੀਆਂ, ਤੇ ਇੱਧਰ ਵੀ ਬਹੁਤ ਖੜੀਆਂ ਛੋਟੀਆਂ ਕੱਟੀਆਂ ਝੋਟੀਆਂ ਬਹੁਤ ਆਉਂਦੀਆਂ ਗਈਆਂ ਮੰਡੀ ਦੇ ਉੱਤੇ। ਆਹ ਵੀ ਬਹੁਤ ਦੇਖ ਸਕਦੇ ਹੋ ਤੁਸੀਂ, ਇੱਧਰ ਖੜੀਆਂ, ਇੱਧਰ ਬੂਰੀ ਖੜੀ ਆ ਛੋਟੀ ਉਮਰ ਦੇ ਵਿੱਚ। ਬਾਕੀ ਹਰੇਕ ਤਰ੍ਹਾਂ ਦੀਆਂ ਹੁੰਦੀਆਂ ਗਈਆਂ, ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਦੇ ਵਿੱਚ ਹਰੇਕ ਤਰ੍ਹਾਂ ਦੀਆਂ ਹੁੰਦੀਆਂ ਗਈਆਂ, ਵਿੱਚ ਤਾਂ ਗੱਭਣ ਵੀ ਹੁੰਦੀਆਂ ਗਈਆਂ। ਕਿਸੇ ਤਰ੍ਹਾਂ ਦਾ ਵੀ ਮਾਲ ਖਰੀਦਣਾ ਤੁਸੀਂ ਤੇ ਮੰਡੀ ਤੇ ਜ਼ਰੂਰ ਪਹੁੰਚਿਆ ਕਰੋ। ਇੱਕ ਆਹ ਕੱਟੀ ਖੜੀ ਹੈਗੀ। ਤੇ ਬਾਕੀ ਤੁਸੀਂ ਮਾਹੌਲ ਦੇਖ ਸਕਦੇ ਹੋ ਇੱਧਰ, ਇੱਥੇ ਮਾਲ ਉਤਰਦਾ ਤੇ ਇੱਥੋਂ ਚੜ੍ਹਦਾ ਗਾ ਮਾਲ, ਜ਼ਿਆਦਾਤਰ ਇੱਧਰ ਕਾਟੂ ਮਾਲ ਹੁੰਦਾ ਗਾ। ਤੇ ਮੰਡੀਆਂ ਤੇ ਗੇੜਾ ਜ਼ਰੂਰ ਕੱਢ ਲਿਆ ਕਰੋ ਤੇ ਆਵਦੀ ਤਸੱਲੀ ਕਰਕੇ ਇੱਥੋਂ ਲੈ ਜਾਇਆ ਕਰੋ। ਕੱਟੀਆਂ ਝੋਟੀਆਂ ਬਹੁਤ ਹੁੰਦੀਆਂ ਗੀਆਂ, ਦੋ ਇੱਧਰ ਖੜੀਆਂ ਗੀਆਂ। ਬਾਕੀ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
ਆਹ ਵੀ ਕੱਟੀਆਂ ਲੈ ਲਓ ਜੀ।